ਕਿ ਮੈਂ ਟਰਾਈ ਸਿਟੀ ਦੇ ਵਿੱਚ ਇੱਕ ਘਰ ਔਖੇ ਸੌਖੇ ਤਾਂ ਜ਼ਰੂਰ ਲੈ ਲਾਂ। ਕੀ ਉਹ ਵਾਕਈ ਉਸ ਮਿਡਲ ਕਲਾਸ ਬੰਦੇ ਵਾਸਤੇ ਅ, ਇੰਨਾ ਸੌਖਾ ਹੈਗਾ ਅੱਜ ਦੀ ਡੇਟ 'ਚ ਇੱਕ ਘਰ ਖਰੀਦਣਾ ਇੱਥੇ ਚੰਡੀਗੜ੍ਹ?
ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜਾ ਹੈ, ਉਹਦੇ ਚ affordable category is there and most of the developer has one of the wings as affordable housing.
ਕਿਉਂਕਿ ਸਾਰੀ ਉਮਰ ਦੀ ਉਹਨਾਂ ਦੀ ਇੱਕ ਜਮ੍ਹਾਂ ਪੂੰਜੀ ਹੁੰਦੀ ਹੈ ਜਿਸ ਨੂੰ ਉਹ ਇੱਕ ਇਨਵੈਸਟਮੈਂਟ ਦੇ ਰੂਪ 'ਚ ਖਰਚਦੇ ਨੇ, ਪਰ ਉਹਨਾਂ ਦੇ ਨਾਲ ਅਖੀਰ ਕਈ ਵਾਰੀ ਫਰੋਡਸ ਹੋ ਜਾਂਦੇ ਨੇ। ਕ੍ਰੀਡਾਈ ਜਾਂ ਫਿਰ ਰੇਰਾ ਦੇ ਰਸਤੇ ਉਹ ਵਾਕਈ ਬਚਾਅ ਕੀਤਾ ਜਾ ਸਕਦਾ ਜਾਂ ਫਿਰ ਸੇਫ ਹੀ ਰਹਿੰਦਾ ਹੈ?
ਕ੍ਰੇਡਾਈ ਦਾ ਜਿਹੜਾ ਲੋਗੋ ਹੈ, ਜੇ ਲੱਗਾ ਹੁੰਦਾ ਤਾਂ ਉਹ ਇੱਕ ਮਾਨਤਾ ਹੁੰਦੀ ਹੈ, ਸੇਫ ਸਾਈਡ।
ਸਾਈਡ ਮੰਨ ਸਕਦੇ
ਦੂਸਰੀ ਗੱਲ ਹੈ, ਕ੍ਰੇਡਾਈ ਦੇ ਜਿਹੜੇ ਡਿਵੈਲਪਰਸ ਆ, ਸਾਰੇ ਰੈਰਾ ਰਜਿਸਟਰਡ ਹੈ ਤੇ ਉਹਦੇ 'ਚ ਫਰਾਡ ਵਾਲੀ ਕੋਈ ਐਡੀ ਲੰਬੀ ਚੌੜੀ ਸਕੋਪ ਨਹੀਂ ਹੁੰਦਾ ਜੀ।
ਉਸ ਵਕਤ ਤੁਸੀਂ ਇੱਕ ਗੱਲ ਦੱਸੀ ਹੈ ਕਿ ਜਿਹੜਾ ਚੰਡੀਗੜ੍ਹ ਹੈ, ਅਸੀਂ ਇਹਨੂੰ ਪੰਜਾਬ ਦਾ ਇੱਕ ਬਹੁਤ ਡਿਵੈਲਪ ਸ਼ਹਿਰ ਮੰਨਦੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੋਹਾਲੀ ਇਸ ਨੂੰ ਪਿੱਛੇ ਛੱਡ ਦੇਗਾ।
ਡਿਸਪਲਿਨਡ ਗਰੋਥ, ਜੇ ਅਸੀਂ ਮਾਸਟਰ ਪਲਾਨ, ਇੱਕ ਨੋਟੀਫਾਈਡ ਮਾਸਟਰ ਪਲਾਨ ਹੈ, ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰਦੇ ਹਾਂ ਤੇ ਉਹਦੇ ਵਿੱਚ ਵਾਇਲੇਸ਼ਨਸ ਨਹੀਂ ਹੋਣਗੀਆਂ ਤੇ ਅੱਛੀ ਡਿਵੈਲਪਮੈਂਟ ਔਰ ਅੱਛੀ ਸਿਟੀ ਸਾਹਮਣੇ ਆਏਗੀ, ਕਿਉਂਕਿ ਕਾਫੀ ਪੈਰਾਮੀਟਰਸ ਨੇ।
ਹੂੰ ਹੂੰ
Traffic is a major. ਹੁਣ ਜਿੰਨੇ ਵੀ ਸਾਡੇ ਟਾਊਨਸ ਆ ਰਹੇ ਆ ਨਵੇਂ ਮਾਸਟਰ ਪਲਾਨ, ਉਹਦੇ 'ਚ ਜੇ ਇਲੈਕਟ੍ਰਿਸਿਟੀ ਹੈ, ਜੇ ਚੰਡੀਗੜ੍ਹ ਦੇ ਵਿੱਚ ਓਵਰਹੈਡਸ ਹੈਗੀਆਂ, ਹੁਣ ਆ ਗਏ ਅੰਡਰਗਰਾਉਂਡ ਕਰਨਗੇ, ਮਤਲਬ ਸਟਾਰਬਕਸ ਵਰਗੀਆਂ ਜਿਹੜੇ ਜੰਕਸ਼ਨਸ ਹੈ, ਉਹ ਕੁਰਾਲੀ 'ਚ ਵੀ ਮਿਲ ਜਾਣਗੇ, ਉਹ ਘੜੂਏ 'ਚ ਵੀ ਮਿਲ ਜਾਣਗੇ।
ਹਾਂ ਬਿਲਕੁਲ ਜਿਹਨੂੰ ਅਸੀਂ ਪਿੰਡ ਸਮਝਦੇ ਹਾਂ।
ਬਰਿਸਤਾ ਤਾਂ ਐਂ ਹੈ ਜਿਵੇਂ ਮਤਲਬ ਉਹ ਇੱਕ ਹੁੰਦਾ ਵੀ ਚਾਹ ਦੀ ਦੁਕਾਨ ਹੈ।
ਹਾਂ
ਸੋ ਉਹ ਇੱਕ ਸਾਈਨ ਆਫ ਗਰੋਥ ਵੀ ਹੈ।
ਹਾਂ, ਤੇ ਜੀਡੀਪੀ ਦੀ ਗੱਲ ਕਰੀਏ, ਸਾਡੀ ਜਿਹੜੀ ਗਰੋਥ ਨੂੰ ਅੱਗੇ ਲੈ ਕੇ ਜਾਣ ਵਾਸਤੇ ਇਸ ਚੀਜ਼ ਦਾ ਇੰਡੀਆ ਦੀ ਗਰੋਥ ਨੂੰ ਅੱਗੇ ਖੜਨ ਵਾਸਤੇ ਕਿਹੋ ਜਿਹਾ ਰੋਲ ਰਿਹਾ ਔਰ ਕਿੰਨੇ ਪਰਸੈਂਟ ਅਸੀਂ ਯੋਗਦਾਨ ਪਾ ਰਹੇ ਹਾਂ ਇੰਡੀਆ ਦੀ ਗਰੋਥ 'ਚ?
ਜੇ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਇੱਕ trillion the contribution when India will go for five trillion mark by the year twenty thirty.
ਕਿਆ ਜੇਕਰ ਗੱਲ ਕਰੀਏ ਕ੍ਰੀਡਾਈ ਦੀ, ਤੇ ਫਿਰ ਕ੍ਰੀਡਾਈ ਸਰਕਾਰ ਦੇ ਪਲਾਨਸ ਦੇ ਵਿੱਚ, ਡਿਵੈਲਪਿੰਗ ਪਲਾਨਸ ਦੇ ਵਿੱਚ ਕਿਵੇਂ ਮਦਦਗਾਰ ਸਾਬਤ ਹੁੰਦਾ ਹੈ?
ਪੰਜ ਦੇ ਵਿੱਚ ਪ੍ਰਾਈਵੇਟ ਡਿਵੈਲਪਰਸ ਨੂੰ ਇਨਵਾਈਟ ਕੀਤਾ ਗਿਆ ਤੇ ਦਸ ਲੱਖ ਕਰੋੜ ਦੀ ਜਿਹੜੀ ਇਨਵੈਸਟਮੈਂਟ ਹੈ, ਉਹ ਪ੍ਰਾਈਵੇਟ ਡਿਵੈਲਪਰਸ ਨੇ ਆਰਗੇਨਾਈਜ਼ ਕੀਤੀ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸਿਮਰਨਪ੍ਰੀਤ ਸਿੰਘ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਆਪਣੇ ਉਸੇ ਸ਼ੋਅ ਦੀ ਜਿਸ ਦਾ ਨਾਮ ਹੈ ਪ੍ਰਾਪਰਟੀ ਬਿਜ਼ਨਸ ਬਾਜ਼ਾਰ, ਜਿਹੜਾ ਕਿ ਪਿਛਲੀ ਵਾਰੀ ਅਸੀਂ ਗੱਲ ਕੀਤੀ ਸੀ ਰੇਰਾ ਦੇ ਉੱਤੇ, ਤੇ ਪਰ ਅੱਜ ਉਸ ਤੋਂ ਵੀ ਇੱਕ ਨਵਾਂ ਜਿਹੜਾ ਟੌਪਿਕ ਹੈ ਉਹ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲੇ ਉਹ ਟੌਪਿਕ ਕੀ ਹੈ ਉਹਦੇ ਬਾਰੇ ਤੇ ਮੈਂ ਦੱਸਾਂਗਾ, ਪਰ ਉਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਮਿਲਵਾਉਂਦੇ ਹਾਂ ਇੱਕ ਅਜਿਹੀ ਸ਼ਖਸੀਅਤ ਨਾਲ ਜਿਸ ਨੇ ਆਪਣਾ ਲੰਬਾ ਜਿਹੜਾ ਤਜਰਬਾ ਹੈ ਉਹ ਇਸ ਫੀਲਡ ਦੇ ਵਿੱਚ ਗੁਜ਼ਾਰ ਲਿਆ ਹੈ। ਇੰਨਾ ਕੁ ਐਕਸਪੀਰੀਅੰਸ ਆ ਚੁੱਕਿਆ ਹੈ ਕਿ ਹੁਣ ਨਿਸ਼ਚਿੰਤ ਹੋ ਕੇ ਉਹ ਵੀ ਕੰਮ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਅਨੇਕਾਂ ਲੋਕ ਜੁੜੇ ਨੇ, ਅਨੇਕਾਂ ਟੀਮਾਂ ਜੁੜੀਆਂ ਨੇ। ਅਸੀਂ ਗੱਲ ਕਰ ਰਹੇ ਹਾਂ Real estate ਦੇ ਨਾਲ ਜੁੜੇ ਹੋਏ ਇੱਕ ਖਾਸ ਮਹਿਮਾਨ ਦੀ। ਸੋ ਆਓ ਸਭ ਤੋਂ ਪਹਿਲਾਂ ਸਵਾਗਤ ਕਰਨੇ ਹਾਂ ਜਗਜੀਤ ਸਿੰਘ ਮਾਝਾ ਜੀ ਦਾ। ਜਗਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰ।
ਤੇ ਜਗਜੀਤ ਸਿੰਘ ਜੀ, ਮੈਂ ਦੱਸਣਾ ਚਾਹਾਂਗਾ, ਪ੍ਰੈਜ਼ੀਡੈਂਟ ਨੇ ਕ੍ਰੇਡਾਈ ਦੇ ਪੰਜਾਬ ਦੇ। ਬੜੀ ਵੱਡੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਦੇ ਉੱਤੇ ਹੈ ਤੇ ਅੱਜ ਅਸੀਂ Real estate ਦੇ ਉੱਤੇ ਸਾਰੀ ਚਰਚਾ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਕ੍ਰੇਡਾਈ ਦੇ ਤੁਸੀਂ ਪ੍ਰੈਜ਼ੀਡੈਂਟ ਹੋ ਪੰਜਾਬ ਦੇ, ਆਖਰਕਾਰ ਕ੍ਰੇਡਾਈ ਹੈ ਕੀ ਚੀਜ਼ ਹੈ, ਇਹਦੇ ਬਾਰੇ ਜ਼ਰੂਰ ਦੱਸੋ, ਇਹਦਾ ਵਿਜ਼ਨ ਕੀ ਹੈ ਤੇ ਇਹਦਾ ਮਿਸ਼ਨ ਕੀ ਹੈ।
Simar, CREDAI is Confederation of Real Estate Developer Association of India.
ਹੂੰ
ਮੈਂ ਐਜ਼ ਪ੍ਰੈਜ਼ੀਡੈਂਟ ਆਫ ਪੰਜਾਬ ਤੁਹਾਡੇ ਰੂਬਰੂ ਹਾਂ। ਕ੍ਰੇਡਾਈ ਅੱਜ ਤੋਂ ਪੱਚੀ ਸਾਲ ਪਹਿਲਾਂ ਬਣੀ ਸੀ। ਇਹਦੀ ਨੀਡ ਇਸ ਕਰਕੇ ਲੱਗੀ ਕਿ India is on march towards growth ਤੇ ਆਰਗੇਨਾਈਜ਼ਡ ਡਿਵੈਲਪਮੈਂਟ ਰਿਕੁਆਇਰਡ ਸੀ।
ਹੂੰ
We are fifteen thousand friends, uh, who is who of the realty sector, working for the development of great country India.
ਹੂੰ
ਔਰ ਅਸੀਂ ਇੱਕੀ ਸਟੇਟਸ ਦੇ ਵਿੱਚ ਪ੍ਰੈਜ਼ੈਂਟ ਹਾਂ ਜੀ। ਅਸੀਂ ਅ, ਸਾਡਾ ਲਾਰਜੈਸਟ ਸੰਗਠਨ ਜਿਹੜਾ ਹੈ ਉਹ ਮਹਾਰਾਸ਼ਟਰ ਦੇ ਵਿੱਚ ਹੈ, ਕਿਉਂਕਿ ਮਹਾਰਾਸ਼ਟਰ ਸਾਡੀ ਸਭ ਤੋਂ ਵੱਡੀ ਸਟੇਟ ਹੈ। Then Gujarat is on second number, then N C R region is there, then we are in C C R region, we are in Punjab, and uh, we are contributing in routine for the development of the great country, and we feel that God has chosen us for this mission.
ਹੂੰ ਤੇ ਪੰਜਾਬ That's great.
Yeah.
ਤੇ ਪੰਜਾਬ ਕਿੱਥੇ ਸਟੈਂਡ ਕਰਦਾ ਹੈ? ਪੰਜਾਬ ਦਾ ਨੰਬਰ ਕਿੰਨਵਾਂ ਹੈ?
ਪੰਜਾਬ ਦੇਖੋ, it always stand tall, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਨੀਵੀਂ ਤਾਂ ਕਦੀ ਹੋ ਨਹੀਂ ਸਕਦੀ।
ਹੂੰ
ਪਰ ਸਾਡੇ ਪੈਰਾਮੀਟਰਸ ਥੋੜ੍ਹੇ ਜਿਹੇ ਅਲੱਗ ਹੈ। ਅਸੀਂ ਲੈਂਡ ਲੌਕਡ ਸਟੇਟ ਆ। ਇਕਨੋਮੀ ਵਾਈਜ਼ ਅਸੀਂ we are fond of good living.
ਹੂੰ
We may not be having economy in comparison to our friends in uh, Maharashtra or elsewhere in the country, but we are at least economically stable, ਕਿ ਬਾਬੇ ਨਾਨਕ ਦੀ ਜਿਹੜੀ ਉਹ ਹੈ ਨਾ ਜੀ ਸੋਚ, ਕਿਰਤ ਕਰੋ ਤੇ ਵੰਡ ਛਕੋ, ਉਹਨੂੰ ਅਸੀਂ ਨਿਭਾਉਣ 'ਚ ਕਾਮਯਾਬ ਹਾਂ ਤੇ ਰਹਾਂਗੇ ਤੇ ਤੈ ਦੁਨੀਆ ਤੱਕ ਰਵਾਂਗੇ ਜਦ ਤੱਕ ਕਿ ਦੁਨੀਆ ਰਹਿੰਦੀ ਹੈ।
ਹੂੰ ਹੂੰ ਹਮੇਸ਼ਾ ਪ੍ਰਫੁੱਲਿਤ ਹੈ, ਨਾਮ ਜਪੋ, ਬਿਲਕੁਲ। ਕੋਈ ਸ਼ੱਕ ਨਹੀਂ ਜਗਜੀਤ ਜੀ, ਜਦੋਂ ਤੁਹਾਡੀ ਨੀਅਤ ਸਾਫ਼ ਹੈ ਤੇ ਰੱਬ ਵੀ ਆਪੇ ਭਾਗ ਲਾਉਂਦਾ, ਇਸ 'ਚ ਕੋਈ ਦੋ ਰਾਏ ਨਹੀਂ ਹੈ।
That is true.
ਬਿਲਕੁਲ। ਤੇ ਕ੍ਰੇਡਾਈ ਦਾ ਵਿਜ਼ਨ ਕੀ ਹੈ, ਮਿਸ਼ਨ ਕੀ ਹੈ ਪੰਜਾਬ ਨੂੰ ਲੈ ਕੇ?
ਆਪਾਂ ਇੰਡੀਆ ਦੇ ਲੈ ਕੇ ਚੱਲੀਏ, ਹੈ ਨਾ ਜੀ?
ਜੀ ਬਿਲਕੁਲ, ਇੰਡੀਆ ਤੋਂ ਸ਼ੁਰੂਆਤ ਕਰਦੇ ਹਾਂ।
ਕ੍ਰੇਡਾਈ ਦਾ mission always to take a we are the largest platform and stakeholders ਜਿਹੜੇ ਸਾਡੇ ਨਾਲ ਜੁੜੇ ਨੇ, ਜਿਹਦੇ ਵਿੱਚ ਸਾਡੇ ਐਂਡ ਯੂਜ਼ਰਸ ਸਭ ਤੋਂ ਉੱਪਰ ਹੈ, ਸਾਡੇ ਨਾਲ ਜਿਹੜੇ ਲੇਬਰ, ਪ੍ਰੋਫੈਸ਼ਨਲਸ ਔਰ material manufacturers and suppliers.
ਹੂੰ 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 Okay.
We are the largest uh, platform for all the stakeholders.
ਹੂੰ ਅੱਛਾ, ਤੇ ਮਿਸ਼ਨ ਕੀ ਲੈ ਕੇ ਚੱਲਦਾ ਕ੍ਰੇਡਾਈ?
Yeah. Mission is always uh, best of the best uh, in innovations and uh, ਜਿਹਨੂੰ ਅਸੀਂ ਕਹਿੰਦੇ ਕਿ ਦਿਲ ਜਿੱਤ ਕੇ ਕੰਮ ਕਰਨਾ।
ਹੂੰ ਹਾਂ।
We start with commitments and within experimental errors ਜਾਂ ਪੈਰਾਮੀਟਰਸ। ਜੇ ਵੇਖੋ, ਜਦੋਂ ਤੁਸੀਂ ਕੰਮ ਕਰਨਾ ਹੈ ਤਾਂ ਤੁਹਾਨੂੰ ਚੁਣੌਤੀਆਂ ਦਾ ਵੀ ਕਰਨਾ ਪਏਗਾ।
ਸਾਹਮਣਾ ਤੇ ਕਰਨਾ ਹੀ ਪੈਣਾ, ਕੋਈ ਸ਼ੱਕ ਨਹੀਂ।
ਜਿਸ ਤਰ੍ਹਾਂ ਇੱਕ ਚੁਣੌਤੀ ਸਾਨੂੰ ਆਈ ਜਦੋਂ ਕੋਵਿਡ ਆਇਆ, ਤੇ ਕੋਵਿਡ 'ਚ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ home is the first and the last necessity, ਕਿ ਅਸੀਂ ਪੈਦਾ ਵੀ ਘਰ 'ਚ ਹੀ ਆਉਂਦੇ ਹਾਂ, ਪੈਦਾ ਹੋ ਕੇ ਤੇ ਜਦੋਂ ਦੁਨੀਆ ਤੋਂ ਰੁਖਸਤ ਹੁੰਦੇ ਹਾਂ, ਉਹ ਵੀ ਘਰ 'ਚ ਹੀ ਜਾਂਦੇ ਹਾਂ।
ਹੂੰ ਬਿਲਕੁਲ ਘਰ 'ਚ ਹੀ। ਹਾਂ, ਉਦੋਂ ਵੀ ਘਰ ਚੋਂ ਅਰਥੀ ਨਿਕਲਦੀ ਹੈ।
ਸੋ ਉਹ that is a necessity ਔਰ ਉਹ ਟੌਪ ਮੋਸਟ ਅਸੀਂ ਉਹ ਹੋਮ ਪ੍ਰੋਵਾਈਡਰ ਜਿਹੜੇ ਆ, we are committed for the development of the country, ਕਿਉਂਕਿ ਇਨਫਰਾਸਟ੍ਰਕਚਰ ਹੋਏਗਾ ਤੇ ਕੰਟਰੀ ਗਰੋ ਕਰੇਗਾ ਤੇ ਨਾਲ ਹੀ ਡਿਵੈਲਪਮੈਂਟ ਐਂਡ ਜਿਹੜੀ ਅਸੀਂ ਪ੍ਰੋਗਰੈਸ ਕਰਨੇ ਆ, these are all interlinked.
ਹੂੰ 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 ਹਾਂ, ਤੇ ਜੀਡੀਪੀ ਦੀ ਗੱਲ ਕਰੀਏ, ਸਾਡੀ ਜਿਹੜੀ ਗਰੋਥ ਨੂੰ ਅੱਗੇ ਲੈ ਕੇ ਜਾਣ ਵਾਸਤੇ, ਇਸ ਚੀਜ਼ ਦਾ ਇੰਡੀਆ ਦੀ ਗਰੋਥ ਨੂੰ ਅੱਗੇ ਖੜਨ ਵਾਸਤੇ ਕਿਹੋ ਜਿਹਾ ਰੋਲ ਰਿਹਾ ਔਰ ਕਿੰਨੇ ਪਰਸੈਂਟ ਅਸੀਂ ਯੋਗਦਾਨ ਪਾ ਰਹੇ ਹਾਂ ਇੰਡੀਆ ਦੀ ਗਰੋਥ 'ਚ?
ਦੇਖੋ, ਇੰਡੀਆ ਦੀ ਗਰੋਥ 'ਤੇ ਜਦੋਂ ਅਸੀਂ ਆਉਂਦੇ ਹਾਂ, ਪਹਿਲਾਂ ਅਸੀਂ Real estate ਦੀ ਕੰਟਰੀਬਿਊਸ਼ਨ ਗਲੋਬਲੀ ਲਈਏ, four point one two to four point four four trillion ਦੀ ਕੰਟਰੀਬਿਊਸ਼ਨ ਯੂ ਐਸ ਡਾਲਰਸ ਦੇ ਵਿੱਚ ਲੈਂਦੇ ਆ, ਇਹ ਗਲੋਬਲੀ ਹੈ।
ਹੂੰ ਅੱਛਾ। ਹੂੰ ਓਕੇ।
ਜੇ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ one trillion the contribution when India will go for five trillion mark by the year twenty thirty.
ਕਿਆ ਅੱਛਾ।
So India ਦੀ ਕੰਟਰੀਬਿਊ ਇਹਦੀ Real estate ਦੀ ਕੰਟਰੀਬਿਊਸ਼ਨ ਜਿਹੜੀ ਹੈ ਇੰਡੀਆ ਦੀ ਗਰੋਥ ਦੇ ਵਿੱਚ ਰਹੇਗੀ ਵਨ ਟ੍ਰਿਲੀਅਨ।
ਹਾਂ
ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਕਿ Real estate eight point five percent ਕੰਟਰੀਬਿਊਟ ਕਰਦਾ ਹੈ in the G D P of the country.
ਹੂੰ ਹੂੰ
ਥੋੜੀ ਜਿਹੀ ਪਿੱਛੇ ਹੋਈ because of Covid. Then we expect ਕਿ it will go around thirteen point five percent by the year twenty thirty.
ਹੂੰ
ਫਿਰ ਅਸੀਂ ਗੱਲ ਕਰਦੇ ਹਾਂ ਕਿ ਸਾਡੀ ਕੰਟਰੀਬਿਊਸ਼ਨ ਇਹ ਹੈਗੀ ਸਟ੍ਰੇਟ ਵੇ, ਜਿਹਨੂੰ ਅਸੀਂ ਸਿੱਧੇ ਤੌਰ ਤੇ ਅਸਿੱਧੇ ਤੌਰ ਤੇ ਕਿ ਜਿੰਨੀਆਂ ਅਲਾਈਡ ਇੰਡਸਟਰੀਜ਼ ਨੇ ਸਾਡੇ ਨਾਲ ਜੁੜੀਆਂ ਹੋਈਆਂ, ਦੋ ਸੌ ਸੱਤਰ ਇੰਡਸਟਰੀਜ਼ ਹੈ ਅਲਾਈਡ ਇੰਡਸਟਰੀਜ਼ ਜਿਹੜੀਆਂ ਸਾਡੇ ਨਾਲ ਜੁੜੀਆਂ, ਜੇ ਅਸੀਂ ਉਸ ਹਿਸਾਬ ਨਾਲ ਕੰਟਰੀਬਿਊਸ਼ਨ ਦੀ ਗੱਲ ਕਰਦੇ ਹਾਂ, it is around forty-seven percent real estate the.
ਹੂੰ ਹੂੰ O great.
How important real estate is, that is effect.
ਅੱਛਾ, ਤੁਸੀਂ ਦੇਖੋ ਦੋ ਸੌ ਸੱਤਰ ਕੋਈ ਮੂੰਹ ਨਾਲ ਕਹਿਣਾ ਸੌਖਾ ਹੈ ਕਿੰਨਾ?
ਸੀ ਇਹਦੇ ਸਾਰੇ ਆ ਜਾਂਦੇ ਜੀ ਮੈਨੂਫੈਕਚਰਰਸ ਇਨ ਆਲ, ਚਾਹੇ ਉਹ ਬ੍ਰਿਕਸ ਵਾਲਾ ਹੈ, ਚਾਹੇ ਉਹ ਸਟੀਲ ਵਾਲਾ ਹੈ, ਚਾਹੇ ਪੇਂਟਸ ਵਾਲਾ ਹੈ, ਚਾਹੇ ਉਹ ਸਾਡੇ ਜਿਹੜੀਆਂ ਟਾਇਲਸ ਹੈ।
ਹਾਂ, ਲੇਬਰ ਹੈ। ਹਾਂ
ਫਿਰ ਅਸੀਂ ਜਦੋਂ ਪ੍ਰੋਫੈਸ਼ਨਲਸ ਦੀ ਗੱਲ ਆਉਂਦੀ ਹੈ, ਚਾਹੇ ਉਹ ਇੰਜੀਨੀਅਰ ਹੈ, ਚਾਹੇ ਉਹ ਆਰਕੀਟੈਕਟ ਹੈ ਤੇ ਚਾਹੇ ਉਹ ਸਾਡਾ ਇੱਕ ਲੇਬਰਰ ਹੈ, ਜਿਹਦੀ ਅਸੀਂ ਮੈਕਸਿਮਮ ਕੇਅਰ ਕਰਦੇ ਹਾਂ because it is a community which contributes and needs care also.
ਹਾਂ। ਹੂੰ ਹੂੰ ਕੀ ਬਾਤ ਹੈ। ਤੇ ਕ੍ਰੇਡਾਈ ਦੀ ਲੋੜ ਕਿਉਂ ਪਈ ਹੈ, ਇਸ ਨੂੰ ਕਿਉਂ ਸਥਾਪਿਤ ਕੀਤਾ ਗਿਆ?
See, when India got uh, independence in the year forty-seven, ਅੱਜ ਅਸੀਂ ਸਤੱਤਰ ਇਅਰਸ ਅਪਰੋਕਸੀਮੇਟਲੀ ਸਾਡੀ ਜਿਹੜੀ ਆਫ ਇੰਡੀਪੈਂਡੈਂਸ ਹੈ।
ਹੂੰ ਅਪਰੋਕਸੀਮੇਟਲੀ, ਬਿਲਕੁਲ। ਹਾਂਜੀ
ਤੇ ਵਿੱਚ ਆ ਕੇ ਅਸੀਂ ਇਹ ਫੀਲ ਕੀਤਾ ਕਿ I am telling you ਕਿ twenty-five years CREDAI is celebrating and we are proud of it.
ਹੂੰ ਹੂੰ
So I am wearing this CREDAI lapel also.
ਅੱਛਾ
So this we launched at uh, Berlin. I've got a, we have got a national uh, international event which happens every year.
ਅੱਛਾ ਜੀ। ਹੂੰ
ਤੋ ਅਸੀਂ ਇਹ ਦੋ ਹਜ਼ਾਰ ਸਤਾਰਾਂ ਵਿੱਚ ਇਹਨੂੰ ਲਾਂਚ ਕੀਤਾ ਸੀਗਾ।
ਹੂੰ
The entire team of CREDAI India was there.
ਹੂੰ
So ਇਹਦੀ ਜ਼ਰੂਰਤ ਇਸ ਕਰਕੇ ਪਈ ਕਿ ਇੱਕ ਆਰਗੇਨਾਈਜ਼ਡ ਡਿਵੈਲਪਮੈਂਟ ਨੂੰ ਕੁਝ ਪੈਰਾਮੀਟਰਸ ਦੇ ਅੰਡਰ ਕੰਮ ਕਰਨਾ ਪੈਂਦਾ ਹੈ ਤੇ ਇੱਕ ਆਰਗੇਨਾਈਜ਼ਡ ਵੇ ਦੇ ਨਾਲ ਅਸੀਂ ਐਸੋਸੀਏਸ਼ਨ ਨੂੰ ਲੈ ਕੇ ਚੱਲੇ ਤਾਂ ਕਿ ਜਿੰਨੇ ਸਟੇਕ ਹੋਲਡਰਸ ਹੈ, ਉਹਨਾਂ ਦੇ ਇੰਟਰਸਟ ਨੂੰ ਅੱਛੇ ਤਰੀਕੇ ਨਾਲ ਸ਼ੇਪ ਕੀਤਾ ਜਾਏ, ਵਾਚ ਕੀਤਾ ਜਾਏ ਤੇ ਡਿਲੀਵਰ ਕੀਤਾ ਜਾਏ।
ਹੂੰ ਹੂੰ
ਔਰ ਉਸ ਤੋਂ ਬਾਅਦ ਫਿਰ ਅੱਜ ਦੀ ਡੇਟ ਦੇ ਵਿੱਚ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਐਕਟ ਆਇਆ ਰੈਰਾ, ਰੀਅਲ ਐਸਟੇਟ ਰੈਗੂਲੇਟਰੀ ਐਕਟ, ਉਹ ਵੀ ਕਾਫੀ ਅੱਛਾ ਕੰਟਰੀਬਿਊਟ ਕਰ ਰਿਹਾ।
ਹੂੰ ਬਿਲਕੁਲ।
ਪੰਜਾਬ ਦੇ ਵਿੱਚ ਸਾਰੀ ਜਿਹੜੀ ਡਿਵੈਲਪਮੈਂਟ ਹੈ, ਉਹ ਆਰਗੇਨਾਈਜ਼ ਸੈਕਟਰ ਵੱਲ ਸ਼ਿਫਟ ਹੋ ਗਈ ਔਰ ਜਿਹੜੀ ਅਨਆਰਗੇਨਾਈਜ਼ਡ ਡਿਵੈਲਪਮੈਂਟ ਹੈ, ਉਹਦੇ ਵਿੱਚ ਪੈਰਾਮੀਟਰਸ ਨਹੀਂ ਫਾਲੋ ਹੁੰਦੇ, ਉਹ ਹੁਣ ਡਿਸਕਰੇਜ ਹੋ ਰਹੀ ਹੈ and we represent the organized development, authorized development, RERA registered, uh, abiding by all norms.
ਹੂੰ ਵੇ ਦੇ ਨਾਲ ਹੋ ਰਹੀ ਹੈ। ਬਿਲਕੁਲ ਹੂੰ
Uh, still miles to go.
ਬਿਲਕੁਲ।
Yeah.
ਅੱਛਾ, ਅੱਗੇ ਵਧਦੇ ਹਾਂ ਅਸੀਂ। ਇੱਕ ਡਿਵੈਲਪਰ ਵਾਸਤੇ ਕਿੰਨਾ ਕੁ ਔਖਾ ਹੋ ਜਾਂਦਾ, ਕਿਉਂਕਿ ਜਿੱਥੇ ਇੱਕ ਇਨਵੈਸਟਰ ਹੈ, ਜਦੋਂ ਉਹ Real estate 'ਤੇ ਇਨਵੈਸਟ ਕਰਦਾ, ਉਹਨੂੰ ਕਈ ਚੀਜ਼ਾਂ ਸੋਚਣੀਆਂ ਪੈਂਦੀਆਂ ਕਿ ਮੇਰਾ ਪੈਸਾ ਨਾ ਡੁੱਬ ਜਾਵੇ ਜਾਂ ਫਿਰ ਫਰਾਡ ਉਹਦੇ ਨਾਲ ਕੋਈ ਅਜਿਹਾ ਨਾ ਹੋਵੇ ਜਿਹੜਾ ਕਿ ਉਹ ਦੁਬਾਰਾ ਸੋਚ ਹੀ ਨਾ ਸਕੇ ਅਜਿਹਾ ਕੰਮ ਕਰਨ ਦੀ। ਇੱਕ ਡਿਵੈਲਪਰ ਦਾ Real estate ਦੇ ਵਿੱਚ ਕਿੰਨਾ ਕੁ ਰਿਸਕ ਰਹਿੰਦਾ?
ਡਿਵੈਲਪਰਸ ਤਾਂ ਕਮਿਟਡ ਹੈ ਜੀ for better uh, development and uh, better uh, parameters and uh, better uh, time uh, mannered uh, deliveries.
ਹੂੰ ਤੇ ਚੈਲੰਜਿੰਗ?
ਪਰ ਚੈਲੰਜਸ ਹੁੰਦੇ ਆ, ਚੈਲੰਜਸ ਹੁੰਦੇ ਆ, ਚੈਲੰਜਸ ਹੁੰਦੇ ਆ।
ਹਾਂ, ਮੇਨ ਚੈਲੰਜਿੰਗ ਹੁੰਦੀ।
ਕਈ ਵਾਰੀ ਨੋਰਮਸ ਚੇਂਜ ਹੁੰਦੇ ਆ, ਉਹਦੇ 'ਚ ਸਿੱਧਾ ਇਫੈਕਟ ਡਿਵੈਲਪਰ ਤੇ ਪੈਂਦਾ ਹੈ, ਉਹ ਇਨਡਾਇਰੈਕਟਲੀ ਐਂਡ ਯੂਜ਼ਰ ਤੇ ਵੀ ਪੈਂਦਾ ਹੈ, ਪਰ ਐਂਡ ਯੂਜ਼ਰ ਉਸ ਪੁਆਇੰਟ ਦੇ ਉੱਤੇ ਕਾਫੀ ਕੋਆਪਰੇਟ ਕਰਦੇ ਆ when they study.
ਹੂੰ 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 ਹੂੰ
If they don't study, ਉਹਨਾਂ ਨੂੰ ਲੱਗਦਾ ਯਾਰ ਕਿ ਸ਼ਾਇਦ ਇਹ ਡਿਵੈਲਪਰਸ ਦੀ ਵਾਇਲੇਸ਼ਨ ਹੈ।
ਹੂੰ
ਸੋ ਐਕਚੁਅਲੀ ਜੇ ਅਸੀਂ ਗੱਲ ਕਰਦੇ ਹਾਂ ਆਥੋਰਾਈਜ਼ਡ ਆਰਗੇਨਾਈਜ਼ਡ ਡਿਵੈਲਪਮੈਂਟ ਦੀ, ਤੇ ਉਹਦੇ 'ਚ ਐਵਰੀਵਨ is committed ਜੀ। ਉਹਦੇ 'ਚ ਅਹ, ਜੇ ਰੋਂਗ ਪੈਰਾਮੀਟਰਸ ਵਾਲੇ, there is no scope for those.
ਹੂੰ Bharat ਦੇ ਵਿੱਚ ਜੇਕਰ ਗੱਲ ਕਰੀਏ ਕੰਟਰੀਬਿਊਸ਼ਨ ਦੀ, ਤਾਂ Real estate Bharat ਦੀ ਡਿਵੈਲਪਮੈਂਟ ਦੇ ਵਿੱਚ ਕਿੰਨੀ ਵੱਡੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਪਾ ਰਿਹਾ, ਕਿੰਨਾ ਵੱਡਾ ਸਹਿਯੋਗ ਇੱਥੇ ਦੇ ਰਿਹਾ, ਕਿੰਨੀ ਕੰਟਰੀਬਿਊਸ਼ਨ ਹੈ ਇਹਦੀ?
ਜੇ ਅਸੀਂ ਸਟ੍ਰੇਟ ਵੇ ਗੱਲ ਕਰਦੇ ਹਾਂ ਤਾਂ eight point five percent in the G D P of the country, with the calculations that it will go up to thirteen point five percent by the year twenty thirty.
ਅੱਛਾ। ਹੂੰ ਹੂੰ
And when we talk of metros, if we see worldwide, the America
ਹੂੰ
than China, they are having maximum metro cities and India is at eight as per the parameters and there is a lot of scope.
ਹੂੰ ਜੀ ਬਿਲਕੁਲ ਹਾਂ ਹਾਂ ਹਾਂ
ਅੱਜ ਅਮਰੀਕਾ ਜੇ ਤੀਹ ਤੇ ਬੈਠਾ ਹੈ ਜਾਂ ਚਾਈਨਾ ਚਾਲੀ ਤੇ ਬੈਠਾ ਹੈ, ਤੇ ਇੰਡੀਆ ਦੇ ਵਿੱਚ ਸਕੋਪ ਤਾਂ ਮੈਟਰੋਜ਼ ਦਾ ਹੈ ਹੀ ਹੈ ਨਾ ਜੀ।
ਬਿਲਕੁਲ
So in that case there is ਮਤਲਬ ਟ੍ਰੈਮੈਂਡਸ ਸਕੋਪ ਆਫ ਗਰੋਥ।
ਹਾਂ
ਜੇ ਅਸੀਂ ਕਹੀਏ Real estate EMPLOYMENT ਦੇ ਵਿੱਚ ਕਿੰਨੀ ਸਪੋਰਟ ਕਰਦਾ ਹੈ, ਤੇ ਇਹ ਸੈਕੰਡ ਲਾਰਜੈਸਟ ਆਫਟਰ ਐਗਰੀਕਲਚਰ, ਕਿਉਂਕਿ ਕ੍ਰਿਸ਼ੀ ਪ੍ਰਧਾਨ ਦੇਸ਼ ਹੈ ਸਾਡਾ, ਸੈਕੰਡ ਲਾਰਜੈਸਟ is ਯਾ yes EMPLOYMENT.
ਓ ਬਿਲਕੁਲ ਬਿਲਕੁਲ ਅੱਛਾ, real estate second largest count ਕਰਦਾ ਹੈ। ਠੀਕ ਹੈ। ਜੇਕਰ ਗੱਲ ਕਰੀਏ ਕ੍ਰੀਡਾਈ ਦੀ, ਤੇ ਫਿਰ ਕ੍ਰੀਡਾਈ ਸਰਕਾਰ ਦੇ ਪਲਾਨਸ ਦੇ ਵਿੱਚ, ਡਿਵੈਲਪਿੰਗ ਪਲਾਨਸ ਦੇ ਵਿੱਚ ਕਿਵੇਂ ਮਦਦਗਾਰ ਸਾਬਤ ਹੁੰਦਾ, ਇਸ ਬਾਰੇ ਖੁੱਲ੍ਹ ਕੇ ਦੱਸਣਾ।
ਸਰਕਾਰ ਦੀਆਂ ਜਿਹੜੀਆਂ ਵੀ ਪਾਲਿਸੀਜ਼ ਹੁੰਦੀਆਂ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਤਾਂ ਅੱਜ ਦੀ ਡੇਟ 'ਤੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਪੰਜ ਦੇ ਵਿੱਚ ਪ੍ਰਾਈਵੇਟ ਡਿਵੈਲਪਰਸ ਨੂੰ ਇਨਵਾਈਟ ਕੀਤਾ ਗਿਆ ਤੇ ਦਸ ਲੱਖ ਕਰੋੜ ਦੀ ਜਿਹੜੀ ਇਨਵੈਸਟਮੈਂਟ ਹੈ ਉਹ ਪ੍ਰਾਈਵੇਟ ਡਿਵੈਲਪਰਸ ਨੇ ਆਰਗੇਨਾਈਜ਼ ਕੀਤੀ, ਲੱਖ ਕਰੋੜ ਦੀ ਸਿੱਧੇ ਤੌਰ ਤੇ।
ਹੂੰ ਹੂੰ ਦਸ ਅੱਛਾ।
ਤੇ ਜੇ ਅਸੀਂ ਅਸਿੱਧੇ ਤੌਰ ਤੇ ਲਿਖੀਏ ਤਾਂ ਅਨਦਰ ਦਸ ਲੱਖ ਕਰੋੜਸ।
ਹਾਂ
ਐਂਡ ਉਸ ਤੋਂ ਪਹਿਲਾਂ ਕੀ ਹੁੰਦਾ ਸੀ ਕਿ ਕਿ ਤੁਹਾਡਾ ਚੈਨਲ ਜਿਹੜਾ ਹੈ ਆਪਣਾ punjabi link, ਇਹ ਜ਼ਿਆਦਾਤਰ ਸਾਡੇ ਦੋਸਤ ਜਿਹੜੇ ਅਕ੍ਰੋਸ ਵਰਲਡ ਰਹਿੰਦੇ ਆ ਉਹ ਸੁਣਦੇ ਆ।
ਹੂੰ
ਪਹਿਲਾਂ ਅਸੀਂ ਕਹਿੰਦੇ ਸੀ ਵੀ ਕੈਨੇਡਾ ਦਾ ਜਿਹੜਾ ਪੁੱਤ ਗਿਆ ਪੰਜਾਬ ਦਾ, ਉਹ ਪੈਸਾ ਲਿਆਊਗਾ ਤੇ ਪੰਜਾਬ ਦੀ ਇਕਨੋਮੀ 'ਚ ਕੰਟਰੀਬਿਊਟ ਕਰੂਗਾ, ਉਹ ਤਾਂ ਰਹਿਣਾ ਹੀ ਰਹਿਣਾ।
ਹੂੰ ਹਾਂ ਹਾਂ
ਪੰਜਾਬ ਦੇ ਪੁੱਤ ਜਿਹੜੇ ਉਹ ਹਮੇਸ਼ਾ ਪੰਜਾਬ ਦੇ ਰਹਿਣਗੇ ਹੀ।
ਹਾਂ
ਪਰ ਅੱਜ ਦੀ ਡੇਟ 'ਚ ਜੇ ਅਸੀਂ ਆਪਣੇ ਰਿਸੋਰਸਿਸ ਨੂੰ ਆਰਗੇਨਾਈਜ਼ ਕਰਕੇ ਸਿਸਟਮ ਨੂੰ ਚਲਾਉਂਦੇ ਹਾਂ ਤੇ N R Is are bonus.
ਹੂੰ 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 ਹੂੰ
ਪਹਿਲਾਂ ਐਨ ਆਰ ਆਈਜ਼ ਦੀ ਜਿਹੜੀ ਕੰਟਰੀਬਿਊਸ਼ਨ ਸੀ ਉਹ ਨੈਸੈਸਿਟੀ ਮੰਨੀ ਜਾਂਦੀ ਸੀ, ਕਿਉਂਕਿ ਜਿਹੜਾ ਐਨ ਜਿਹੜਾ ਬੰਦਾ ਬਾਹਰ ਜਾ ਕੇ ਆਪਣੀ ਲਾਈਫ ਬਿਤਾ ਰਿਹਾ, ਅੱਜ ਜਿਹੜਾ ਦਿਨ ਚਲੇ ਗਿਆ ਉਹ ਉਹਦੀ ਲਾਈਫ 'ਚੋਂ ਉਹ ਦਿਨ ਖਤਮ ਹੋ ਗਿਆ, ਮਾਈਨਸ ਹੋ ਗਿਆ।
ਹਾਂ ਬਿਲਕੁਲ ਖਤਮ ਹੋ ਗਿਆ। ਹੂੰ ਹੂੰ
ਠੀਕ ਹੈ ਜੀ। ਪਰ ਲਾਈਫ ਤੇ ਜ਼ਿੰਦਗੀ ਤੇ ਚੱਲਣੇ ਦਾ ਨਾਮ ਹੈ ਨਾ ਜੀ।
ਹੂੰ
ਉਹ ਉਹਨਾਂ ਦਿਨਾਂ ਨੂੰ ਜੇ ਗਿਣੀ ਜਾਵੇ ਔਰ ਉਹ ਕਹੇ ਮੈਂ ਉੱਥੇ ਇੰਜੋਇਮੈਂਟ ਨਹੀਂ ਕਰਨੀ, ਮਤਲਬ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰਨਾ, ਫੈਮਿਲੀ ਦੇ ਨਾਲ ਇੰਜੋਏ ਨਹੀਂ ਕਰਨਾ, ਵੀ ਜੇ ਮੈਂ ਸਪੋਜ਼ ਕਹਿੰਦਾ ਵੀ ਇੱਕ ਬੰਦਾ ਕਹਿੰਦਾ ਵੀ ਪੰਜ ਹਜ਼ਾਰ ਡਾਲਰ ਕਮਾਉਂਦਾ ਤੇ ਉਹ ਕਹੇ ਨਹੀਂ ਜੀ ਮੈਂ ਪੰਤਾਲੀ ਸੌ ਡਾਲਰ ਜਿਹੜਾ ਉਹ ਬਚਾ ਕੇ ਰੱਖਣਾ, ਤੇ ਪੰਜ ਸੌ ਡਾਲਰ ਤੇ ਸਰਵਾਈਵਲ ਨਹੀਂ ਹੋਏਗਾ।
ਹੂੰ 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 ਹੂੰ
ਉਹ ਬੈਟਰ ਇਹ ਹੈ ਵੀ ਉਹ ਪੰਜ ਹਜ਼ਾਰ ਡਾਲਰ ਚੋਂ ਚਾਰ ਹਜ਼ਾਰ ਡਾਲਰ ਆਪਣੇ ਤੇ ਖਰਚੇ, ਆਪਣੀ ਫੈਮਿਲੀ ਤੇ ਖਰਚੇ ਤੇ ਗਰੋਥ ਦੇਵੇ ਉਹਨਾਂ ਨੂੰ।
ਹੂੰ ਹੂੰ
ਇੱਕ ਹਜ਼ਾਰ ਡਾਲਰ ਜਿਹੜਾ ਉਹ ਜੇ ਉਹ ਚਾਹੁੰਦਾ ਹੈ ਤੇ ਆਪਣੇ ਕੰਟਰੀ 'ਚ ਬੈਕ ਟੂ ਰੂਟਸ ਜਿਹੜਾ ਅਸੀਂ ਕਹਿੰਦੇ ਆ ਉੱਥੇ ਆਵੇ, ਤਾਂ that will be a blessing.
ਹੂੰ ਬਿਲਕੁਲ।
This is a kind of feeling.
ਮੈਂ ਤੁਹਾਡੀ ਇੱਥੇ ਇੱਕ ਬੁੱਕਲੈਟ ਦੇਖ ਰਿਹਾ, ਬੜੀ ਪਿਆਰੀ, ਮੈਨੂੰ ਸਾਰਾ ਜਦੋਂ ਰੀਡ ਕੀਤਾ ਤੇ ਇਹਦੇ ਵਿੱਚ ਤੁਸੀਂ ਗਰੋਥ ਨੂੰ ਬਹੁਤ ਸੋਹਣੇ ਤਰੀਕੇ ਨਾਲ ਐਕਸਪਲੇਨ ਕੀਤਾ।
ਜੀ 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 ਜੀ
ਜੀ ਤੋਂ ਅਸੀਂ ਲੈ ਲਈਏ ਗ੍ਰੀਨ ਕੰਸਟਰਕਸ਼ਨ ਹੈ, ਫਿਰ ਆਰ ਤੋਂ ਰਿਫਾਰਮਸ ਹੈ, opportunity to build a new India. W ਤੇ ਆ ਕੇ ਮੇਰੀ ਫੁੱਲ ਸਟਾਪ ਹੁੰਦੀ ਹੈ, ਮੈਂ ਰੁਕਣਾ ਉੱਥੇ ਕਿਉਂਕਿ ਉੱਥੇ ਵੂਮਨ ਇੰਪਾਵਰਮੈਂਟ ਦਾ ਜ਼ਿਕਰ ਕੀਤਾ ਤੁਸੀਂ।
ਅੱਜ ਦੇ ਦਿਨ ਦੀ ਜ਼ਿੰਦਗੀ ਦੇ ਵਿੱਚ ਆਪਾਂ ਦੇਖੀਏ ਤਾਂ ਇੱਕ ਔਰਤ ਤੋਂ ਬਿਨਾਂ ਘਰ ਨਹੀਂ ਚੱਲ ਸਕਦਾ, ਜ਼ਿੰਦਗੀ ਨਹੀਂ ਚੱਲ ਸਕਦੀ। ਤਾਂ ਫਿਰ ਇਸ ਇੰਡਸਟਰੀ ਦੇ ਵਿੱਚ ਔਰਤਾਂ ਦਾ ਕੀ ਯੋਗਦਾਨ ਹੈ? ਕਿਉਂ ਤੁਸੀਂ ਇੱਥੇ W four women empowerment ਨੂੰ ਜ਼ਿਆਦਾ ਤਵੱਜੋ ਦਿੱਤੀ ਹੈ?
ਸੀ, ਅਸੀਂ ਵੂਮਨ ਐਮਪਾਵਰਮੈਂਟ ਨੂੰ ਤਵੱਜੋ ਆਲਰੇਡੀ ਜਿਹੜੀ ਐਗਜ਼ਿਸਟਿੰਗ ਸੀ, ਉਹਨੂੰ ਹਾਈਲਾਈਟ ਕੀਤਾ।
ਹੂੰ ਅੱਛਾ।
ਜੇ ਗੁਰਬਾਣੀ ਦੇ ਵਿੱਚ ਵੀ ਵਿਮਨ ਐਮਪਾਵਰਮੈਂਟ ਦੀ ਗੱਲ ਕਰਦੇ ਆ, ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਾਜਾਨ।
ਜਿਤ ਜਨਮੇ ਰਾਜਾ। ਹੂੰ
ਸੋ ਦੇ ਜੇ ਸੱਚੇ ਪਿਤਾ ਅਕਾਲ ਪੁਰਖ ਦੀ ਬਾਣੀ ਜਿਹੜੀ ਹੈ ਨਾ, ਗੁਰਬਾਣੀ ਅਸੀਂ ਕਹਿੰਦੇ ਆ, ਉਹਦੇ ਵਿੱਚ ਵੀ ਇਹ ਮਾਤਾ ਨੂੰ ਬਹੁਤ ਪਹਿਲ ਦਿੱਤੀ ਗਈ ਹੈ ਤੇ ਵਿਮਨ ਨੂੰ ਦੀ ਸਟਰੈਂਥ ਨੂੰ ਰੈਕੋਗਨਾਈਜ਼ ਕਰਨ 'ਚ ਅਸੀਂ ਸ਼ਾਇਦ ਟਾਈਮ ਲਾਤਾ, ਪਰ ਉਹ ਟਾਈਮ ਅੱਛਾ ਲੱਗਾ।
ਹੂੰ ਪਹਿਲ ਦਿੱਤੀ ਹੈ। ਹੂੰ ਹੂੰ ਹੂੰ
ਮੈਂ I started my career as a practicing advocate.
ਹੂੰ ਹੂੰ ਅੱਛਾ।
My wife is also law graduate. ਤੇ ਉਹ ਇਹ ਸੀ ਸਮਾਂ ਨਾਈਨਟੀਨ ਨਾਈਨਟੀ ਥ੍ਰੀ।
ਓਕੇ।
ਨਾਈਨਟੀ ਥ੍ਰੀ ਦੇ ਵਿੱਚ ਮੈਂ ਮੈਨੂੰ ਇਹ ਫੀਲ ਹੋਇਆ ਕਿ ਸ਼ਾਇਦ the platform for ladies as a practicing advocate is not right.
ਹਾਂ
ਤੇ ਆਈ ਟੋਲਡ my wife ਕਿ ਤੁਸੀਂ ਤਾਂ ਮਤਲਬ ਫੈਮਿਲੀ ਨੂੰ ਸਪੋਰਟ ਕਰੋ, ਤੇ ਸ਼ੀ ਐਗਰੀਡ।
ਹੂੰ ਹੂੰ
ਪਰ ਅੱਜ ਦੀ ਡੇਟ 'ਚ ਜੇ ਅਸੀਂ ਉਸੇ ਪ੍ਰੋਫੈਸ਼ਨ 'ਚ ਜਾਂਦੇ ਹਾਂ ਲਾਅ ਦੇ ਵਿੱਚ, ਤੋ ladies are surpassing the male ਜਿਹੜੀ ਹੈਗੀ ਪੋਪੂਲੇਸ਼ਨ।
ਬਿਲਕੁਲ ਸੱਚ ਹੈ।
ਤੇ ਜੇ ਅਸੀਂ ਜਹਾਜ਼ 'ਤੇ ਵੀ ਜਾਂਦੇ ਹਾਂ ਤੇ ਉੱਥੇ ਵੀ ਲਿਖਿਆ ਹੁੰਦਾ girl power.
ਹੂੰ
We have started realizing girl power.
ਹੂੰ ਹਾਂ ਹਾਂ
ਜੇ ਅਸੀਂ ਕਰਡਈ ਜਾਂਦੇ ਹਾਂ, ਮੈਂ ਤੁਹਾਨੂੰ ਇੱਕ ਵਾਸਟ ਦੱਸ ਰਿਹਾ ਕਿ how ladies are involved in each and every aspect of the system.
ਹੂੰ
ਤੇ ਜਹਾਜ਼ ਤੋਂ ਬਾਅਦ ਆ ਗਏ ਜੀ, ਅਸੀਂ ਜੇ ਗੱਲ ਕਰਦੇ ਹਾਂ ਕਿ ਉੱਥੇ ਗਰਲ ਪਾਵਰ ਲਿਖਿਆ ਹੁੰਦਾ ਹੈ।
ਹੂੰ
ਜੇ ਅਸੀਂ ਡਿਵੈਲਪਰਸ ਦੀ ਗੱਲ ਕਰਦੇ ਹਾਂ ਤੇ ਕਰਡਈ ਇੰਡੀਆ ਦੀ ਅਸੀਂ ਗੱਲ ਕੀਤੀ ਪਹਿਲਾਂ, ਤੇ CREDAI women wing is also there, not that active in Punjab, but it is active in the um, all over India and uh, top of the top states.
ਅੱਛਾ। ਹਾਂ all over India. That's great.
They are having a major contributors as ladies.
Major role ਉਹਨਾਂ ਦਾ play. Good.
Yeah.
ਅੱਛਾ, ਮੇਰਾ ਇੱਕ ਸਵਾਲ ਹੋਰ ਇੱਥੇ, ਤੁਸੀਂ ਟਰਾਈ ਸਿਟੀ ਦੀ ਗੱਲ ਕੀਤੀ ਹੈ, ਟਰਾਈ ਸਿਟੀ ਦੇ ਵਿੱਚ ਤੁਸੀਂ ਬੈਠੇ ਹੋ।
ਜੀ।
ਟਰਾਈ ਸਿਟੀ ਦੋ ਹਜ਼ਾਰ ਤੀਹ ਦੇ ਵਿੱਚ ਕਿੱਥੇ ਪਹੁੰਚੇਗੀ? ਕਿਉਂਕਿ ਹੁਣ ਜਿਸ ਰਫ਼ਤਾਰ ਦੇ ਨਾਲ ਲਗਾਤਾਰ Real estate ਦੇ ਵਿੱਚ ਜਿਹੜੀ ਡਿਵੈਲਪਮੈਂਟ ਉਹ ਦੇਖਣ ਨੂੰ ਮਿਲ ਰਹੀ ਹੈ, ਦੋ ਹਜ਼ਾਰ ਤੀਹ ਦੇ ਵਿੱਚ ਅਸੀਂ ਆਪਣੇ ਇਸ ਪੰਜਾਬ ਦੇ ਮੋਹਾਲੀ ਸ਼ਹਿਰ ਨੂੰ ਕਿੱਥੇ ਦੇਖਦੇ ਹਾਂ ਜਾਂ ਨੇੜੇ ਤੇੜੇ ਦੇ ਇਲਾਕਿਆਂ ਨੂੰ ਕਿੱਥੇ ਦੇਖਾਂਗੇ?
ਮੈਂ ਤਰਾਨਵੇਂ 'ਚ ਇੱਥੇ ਆਇਆ ਸੀ ਜੀ।
ਹੂੰ
ਜਦੋਂ ਮੈਂ ਆਇਆ, ਮੈਂ ਬਾਈਕ ਤੇ ਆਇਆ ਤੇ ਮੈਂ ਅਡਾਪਟ ਕੀਤਾ ਲੁਧਿਆਣੇ ਵਾਲਾ ਰੋਡ, ਕਿਉਂਕਿ ਰੋਪੜ ਵਾਲੀ ਜਿਹੜਾ ਸੀਗਾ ਰੋਡ ਹੜ੍ਹ ਗਈ ਸੀ।
ਹੂੰ
ਉਸ ਸਮੇਂ ਇੱਥੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਰੋਪੜ ਤੋਂ ਲੈ ਕੇ ਮੋਹਾਲੀ ਬੈਰੀਅਰ ਤੱਕ, ਬਲੌਂਗੀ ਬੈਰੀਅਰ ਤੱਕ ਨਾ ਮਾਤਰ ਸੀ।
ਹੂੰ
ਅੱਜ ਤੁਸੀਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੋ, when you cross ਮਿਲਕ ਪੁਆਇੰਟ ਜਿਹੜਾ ਵੇਰਕਾ ਵੇਰਕਾ ਪਲਾਂਟ ਦਾ, ਉੱਥੋਂ ਤੁਸੀਂ ਅੱਗੇ ਚੱਲੋ ਤੇ ਮਤਲਬ ਸਟਾਰਬਕਸ ਵਰਗੀਆਂ ਜਿਹੜੇ ਜੰਕਸ਼ਨਸ ਹੈ, ਉਹ ਕੁਰਾਲੀ 'ਚ ਵੀ ਮਿਲ ਜਾਣਗੇ, ਉਹ ਘੜੂਏ 'ਚ ਵੀ ਮਿਲ ਜਾਣਗੇ।
ਵੇਰਕਾ ਪਲਾਂਟ। ਹੂੰ ਹਾਂ ਬਿਲਕੁਲ ਜਿਹਨੂੰ ਅਸੀਂ ਪਿੰਡ ਸਮਝਦੇ ਹਾਂ।
ਬਰਿਸਤਾ ਤਾਂ ਐਂ ਹੈ ਜਿਵੇਂ ਮਤਲਬ ਉਹ ਇੱਕ ਹੁੰਦਾ ਵੀ ਚਾਹ ਦੀ ਦੁਕਾਨ ਹੈ।
ਹਾਂ
ਸੋ ਉਹ ਇੱਕ ਸਾਈਨ ਆਫ ਗਰੋਥ ਵੀ ਹੈ ਤੇ ਇਹਦਾ ਮਤਲਬ ਹੈ ਕਿ there is some element which is uh, pushing us for the better uh, growth, and I think we should relish that.
ਹੂੰ ਹੂੰ Jagjit ਜੀ, ਤੁਸੀਂ ਇੱਕ ਗੱਲ ਦੱਸੀ ਸੀ ਜਦੋਂ ਅਸੀਂ ਚਾਹ ਦੀ ਪਿਆਲੀ ਸਾਂਝੀ ਕਰ ਰਹੇ ਸਾਂ, ਉਸ ਵਕਤ ਤੁਸੀਂ ਇੱਕ ਗੱਲ ਦੱਸੀ ਹੈ ਕਿ ਜਿਹੜਾ ਚੰਡੀਗੜ੍ਹ ਹੈ, ਅਸੀਂ ਇਹਨੂੰ ਪੰਜਾਬ ਦਾ ਇੱਕ ਬਹੁਤ ਡਿਵੈਲਪ ਸ਼ਹਿਰ ਮੰਨਦੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੋਹਾਲੀ ਇਸ ਨੂੰ ਪਿੱਛੇ ਛੱਡ ਦੇਗਾ। ਇਸ ਗੱਲ 'ਚ ਸੱਚਾਈ ਮੈਨੂੰ ਤਾਂ ਨਹੀਂ ਬਹੁਤੀ ਲੱਗਦੀ, ਜੇ ਹੈਗੀ ਹੈ ਤਾਂ ਉਹ ਕਿਸ ਤਰੀਕੇ ਹੈਗੀ ਹੈ, ਇਸ ਗੱਲ ਨੂੰ ਦੱਸੋ।
ਅ, ਅਸੀਂ ਕਿਤੇ ਇਹ ਵੀ ਕਹਿ ਕਿ soon Chandigarh will be poor cousin of Mohali, ਕਿਉਂਕਿ ਵੇਖੋ, ਸੀਸੀਆਰ ਰੀਜਨ ਦੇ ਵਿੱਚ ਮੋਹਾਲੀ ਦਾ ਬਹੁਤ ਵੱਡਾ ਐਪੀਸੈਂਟਰ ਹੈ।
<laughs> ਹੂੰ
ਚੰਡੀਗੜ੍ਹ ਵਾਜ਼ ਐਪੀਸੈਂਟਰ। ਚੰਡੀਗੜ੍ਹ ਦੇ ਵਿੱਚ ਇੱਕ ਕੰਟਰੋਲਡ ਗਰੋਥ ਹੈ। ਉੱਥੇ ਪ੍ਰਾਈਵੇਟ ਡਿਵੈਲਪਮੈਂਟ ਨਹੀਂ ਅ, ਜਿਹੜੀ ਹੈਗੀ ਅਲਾਊਡ।
ਹੂੰ
ਕੋਠੀਆਂ ਜ਼ਰੂਰ ਪ੍ਰਾਈਵੇਟ ਕੰਸਟਰਕਸ਼ਨ ਦੇ ਨਾਲ ਤੇ ਪ੍ਰਾਈਵੇਟ ਡਿਵੈਲਪਰਸ ਬਣਾ ਰਹੇ ਹੈ, ਪਰ ਜਦੋਂ ਅਸੀਂ ਪ੍ਰਾਈਵੇਟ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਸੈਕਟੋਰਲ ਡਿਵੈਲਪਮੈਂਟ ਦੀ, ਉਹ ਮੋਹਾਲੀ ਦੇ ਵਿੱਚ ਅਲਾਊਡ ਸੀ।
ਹੂੰ ਹੂੰ
ਦੋ ਹਜ਼ਾਰ ਪੰਜ ਵਿੱਚ ਹੋਈ, ਪਹਿਲਾਂ ਵੀ ਮੈਂ ਇਸ ਪੁਆਇੰਟ ਨੂੰ ਲਿਆ।
ਹੂੰ
ਉਸ ਤੋਂ ਬਾਅਦ ਜਿਹੜੀ ਕੰਟਰੀਬਿਊਸ਼ਨ ਹੋਈ ਹੈ, ਸਿਰਫ ਇਹ ਹੈ ਕਿ we are to do disciplined growth.
ਹੂੰ
Disciplined growth, ਜੇ ਅਸੀਂ ਮਾਸਟਰ ਪਲਾਨ, ਇੱਕ ਨੋਟੀਫਾਈਡ ਮਾਸਟਰ ਪਲਾਨ ਹੈ, ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰਦੇ ਹਾਂ ਤੇ ਉਹਦੇ ਵਿੱਚ ਵਾਇਲੇਸ਼ਨਸ ਨਹੀਂ ਹੋਣਗੀਆਂ ਤੇ ਅੱਛੀ ਡਿਵੈਲਪਮੈਂਟ ਔਰ ਅੱਛੀ ਸਿਟੀ ਸਾਹਮਣੇ ਆਏਗੀ, ਕਿਉਂਕਿ ਕਾਫੀ ਪੈਰਾਮੀਟਰਸ ਨੇ।
ਹੂੰ ਹੂੰ
Traffic is a major. ਹੁਣ ਜਿੰਨੇ ਵੀ ਸਾਡੇ ਟਾਊਨਸ ਆ ਰਹੇ ਆ ਨਵੇਂ ਮਾਸਟਰ ਪਲਾਨ, ਉਹਦੇ 'ਚ ਜੇ ਇਲੈਕਟ੍ਰਿਸਿਟੀ ਹੈ, ਜੇ ਚੰਡੀਗੜ੍ਹ ਦੇ ਵਿੱਚ ਓਵਰਹੈਡਸ ਹੈਗੀਆਂ, ਹੁਣ ਆ ਗਏ ਅੰਡਰਗਰਾਉਂਡ ਕਰਨਗੇ, ਪਰ ਉੱਥੇ ਪੰਜਾਬ ਦੇ ਵਿੱਚ ਤਾਂ ਜਿਹੜਾ ਮੋਹਾਲੀ ਵਗੈਰਾ ਦੇ ਵਿੱਚ ਸਾਰਾ ਮੋਹਾਲੀ ਡਿਸਟ੍ਰਿਕਟ ਇੱਥੇ ਸੱਤ ਐਲ ਪੀ ਏਜ਼ ਹੈ ਜੀ ਇਹਦੀ ਲੋਕਲ ਪਲੈਨਿੰਗ ਏਰੀਆਜ਼ ਮੋਹਾਲੀ ਡਿਸਟ੍ਰਿਕਟ ਦੇ, ਡੇਰਾ ਬੱਸੀ ਤੋਂ ਲੈ ਕੇ ਨਿਊ ਚੰਡੀਗੜ੍ਹ ਤੱਕ।
ਹੂੰ ਹੂੰ ਸਾਰਾ ਕੁਝ ਪਹਿਲੇ ਹੀ ਹੋਇਆ ਹੋਏਗਾ। ਹੂੰ ਅੱਛਾ
Nearest is New Chandigarh and farthest is on that Dakshin Marg.
ਬਿਲਕੁਲ ਹਾਂ ਬਿਲਕੁਲ ਇੱਕ ਇੱਕ ਨੁੱਕਰ ਹੈ।
ਜੇ ਅਸੀਂ ਦਕਸ਼ਿਨ ਮਾਰਗ ਤੇ ਚੱਲਦੇ ਹਾਂ ਤਾਂ ਪਹਿਲਾਂ ਡੇਰਾ ਬੱਸੀ ਤੋਂ ਸਟਾਰਟ ਹੁੰਦਾ ਹੈ, ਡੇਰਾ ਬੱਸੀ, then Zirakpur, then we enter Chandigarh.
ਹਾਂ
The other side when we go, it's Banur, Kharar, Kurali, ਫਿਰ New Chandigarh is the nearest.
ਹੂੰ
ਸੋ ਇਹ ਮੋਹਾਲੀ ਦਾ ਇੱਕ ਸੈਟਅਪ ਹੈ ਔਰ ਐਵਰੀਵਨ is interested, ਕਿਉਂਕਿ airport is a one of the major catalyst.
ਹਾਂ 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 ਬਿਲਕੁਲ ਇੱਕ
ਔਰ ਇੱਕ ਹੋਰ ਕੈਟਾਲਿਸਟ ਹੈ ਜੀ, ਉਹ ਸਪੋਰਟਸ ਦੇ ਵਿੱਚ ਹੈ, ਉਹ ਨਿਊ ਚੰਡੀਗੜ੍ਹ 'ਚ ਹੈ।
ਹਾਂ
forty two acres cricket stadium, international cricket stadium, ਜਿਹਦੇ ਵਿੱਚ ਮੈਚਿਸ ਹੋ ਰਹੇ, ਆਈਪੀਐਲ ਦੇ ਹੋਏ ਆ। ਹੁਣ ਆਉਣ ਵਾਲੇ ਸਤੰਬਰ ਦੇ ਵਿੱਚ ਉੱਥੇ ਇੰਟਰਨੈਸ਼ਨਲ ਮੈਚਿਸ ਵੀ ਹੋਣਗੇ।
ਹੂੰ
So this is one of the catalyst.
ਹੂੰ That's
Airport ਜਿਹੜਾ ਹੈ, ਉਹਦੇ ਵਿੱਚ ਜਦੋਂ ਇੰਟਰਨੈਸ਼ਨਲ ਫਲਾਈਟਸ ਆ ਜਾਣਗੀਆਂ, then the Punjab will be truly connected. ਅੱਜ ਦੀ ਡੇਟ 'ਚ we are connected across India in a very refined.
ਹੂੰ
ਅੱਜ ਦੀ ਡੇਟ ਤੁਸੀਂ ਇੱਥੋਂ ਚੱਲਦੇ ਹੋ, you get good flights for Pune, you get good flights for Goa, you get good flights for uh, Gujarat, Ahmedabad.
ਜੀ ਬਿਲਕੁਲ
Any any corner of the country is well connected with uh, Mohali International Airport.
ਹੂੰ
But uh, as far as international is concerned, it is still to strive.
ਹੂੰ ਹੂੰ
ਅੱਜ ਦੀ ਡੇਟ 'ਚ ਸਿਰਫ ਅਸੀਂ ਅ, ਦੁਬਈ ਨਾਲ ਕਨੈਕਟਡ ਆ, ਉਹ ਵੀ ਜਿਹੜੀ ਅ, ਸਾਨੂੰ ਲਗਜ਼ਰੀ ਵਾਲੀ ਜਿਹੜੀ ਹੈਗੀ ਹੈ ਫਲਾਈਟਸ ਇੱਥੋਂ ਨਹੀਂ ਮਿਲਦੀਆਂ।
ਹੂੰ ਨਹੀਂ ਮਿਲਦੀਆਂ।
ਯਾ,
ਅੱਛਾ, ਇੱਕ ਮੇਰੇ ਮਨ 'ਚ ਖਿਆਲ ਹੈ, ਅਸੀਂ ਵੀ ਜਿਸ ਤਰ੍ਹਾਂ ਇੱਥੇ ਸ਼ਹਿਰਾਂ 'ਚ ਨੌਕਰੀ ਕਰ ਰਹੇ ਹਾਂ ਆਪਣੇ ਅੰਮ੍ਰਿਤਸਰ ਤੋਂ ਆ ਕੇ, ਜਾਂ ਫਿਰ ਇਸ ਤਰ੍ਹਾਂ ਇੱਕ ਉਹ ਮਿਡਲ ਕਲਾਸ ਬੰਦਾ ਜਿਹਦਾ ਇੱਕ ਖੁਆਬ ਹੁੰਦਾ, ਇੱਕ ਸੁਪਨਾ ਹੁੰਦਾ ਕਿ ਮੈਂ ਟਰਾਈ ਸਿਟੀ ਦੇ ਵਿੱਚ ਇੱਕ ਘਰ ਔਖੇ ਸੌਖੇ ਤਾਂ ਜ਼ਰੂਰ ਲੈ ਲਾਂ, ਕੀ ਉਹ ਵਾਕਈ ਉਸ ਮਿਡਲ ਕਲਾਸ ਬੰਦੇ ਵਾਸਤੇ ਇੰਨਾ ਸੌਖਾ ਹੈਗਾ ਅੱਜ ਦੀ ਡੇਟ 'ਚ ਇੱਕ ਘਰ ਖਰੀਦਣਾ ਇੱਥੇ ਚੰਡੀਗੜ੍ਹ 'ਚ?
ਯੈਸ, ਕਿਉਂਕਿ ਅਫੋਰਡੇਬਲ ਕੈਟਾਗਰੀ is there. ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜਾ ਹੈ, ਉਹਦੇ 'ਚ affordable category is there and most of the developer has one of the wings as affordable housing.
ਹੂੰ ਹੂੰ ਅੱਛਾ।
ਉਹ ਹੈ, ਪਰ ਉਹਦੇ ਵਾਸਤੇ ਸਾਨੂੰ ਇੱਕ ਕੰਮ ਕਰਨਾ ਪਊਗਾ, ਆਪਾਂ ਅਚੀਵ ਕਰ ਲਾਂਗੇ।
ਹੂੰ
ਸਾਨੂੰ ਪਹਿਲਾਂ ਆਪਣੇ ਆਪ ਨੂੰ ਇਹ ਵੇਖਣਾ ਪਊਗਾ ਕਿ ਕਿਆ ਅਸੀਂ ਇਸ ਮਹਿੰਗਾਈ ਦੇ ਦੌਰ ਦੇ ਨਾਲ ਅਸੀਂ ਕੂਪ ਅਪ ਕਰਦੇ ਹਾਂ ਫਾਰ ਵਿਦ ਅਦਰ ਪੈਰਾਮੀਟਰਸ, ਕਿ ਕਿਆ ਸਾਡੇ ਕੋਲ ਜੌਬ ਉੱਦਾਂ ਦੀ ਹੈ ਜਾਂ ਸਾਡੇ ਕੋਲ ਰਿਸੋਰਸਿਸ ਇੱਦਾਂ ਦੇ ਹੈ, ਕਿਉਂਕਿ ਸਾਡੇ ਜਿਹੜੇ ਡੇਲੀ ਐਕਸਪੈਂਸਿਸ ਹੈ ਨਾ, ਉਹ when we move from village to C C R region, Chandigarh capital region, ਉਹ ਵੱਧ ਜਾਂਦੇ।
ਹੂੰ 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 ਹੂੰ
ਜੇ ਸਟਾਰਬਕਸ ਤੇ ਹੀ ਦੋ ਵਾਰੀ ਜਾਣਾ ਪੈ ਜਾਏ ਤਾਂ ਫਿਰ ਨੈਚੁਰਲੀ ਉਹ ਸਾਡੀ ਹਜ਼ਾਰ ਰੁਪਏ ਤੇ ਖੁੱਲ੍ਹਣਾ ਹੀ ਖੁੱਲ੍ਹਣਾ।
ਹਜ਼ਾਰ ਰੁਪਏ ਤੋਂ ਖੁੱਲਣਾ ਹੀ ਹੈ।
ਤੇ ਜੇ ਤੁਹਾਡੇ ਵਰਗਾ ਸੋਹਣਾ ਮੁੰਡਾ ਹੋਵੇ ਤੇ ਗਰਲਫ੍ਰੈਂਡ ਨਾਲ ਹੋਵੇ ਤੇ ਫਿਰ ਤਿੰਨ ਚਾਰ ਹਜ਼ਾਰ ਵੀ ਖੁੱਲ੍ਹ ਸਕਦਾ।
ਹਾਂ
That you have to see ਕਿ ਅ, ਉਹ ਮੈਨੇਜੇਬਲ ਹੋਵੇ, ਨਾ ਕਿ ਅਸੀਂ ਦੂਸਰੇ ਨੂੰ ਵੇਖ ਵੇਖ ਕੇ ਆਪਣੇ ਆਪ ਨੂੰ ਮਤਲਬ ਤੰਗ ਕਰੀਏ।
ਹਾਂ ਹੂੰ ਤੰਗ ਕਰੀਏ।
We have to make us professionally available for the society and we should be the contributors.
ਹਾਂ ਹੂੰ ਹੂੰ ਕਈ ਵਾਰੀ ਲੋਕਾਂ ਦੇ ਨਾਲ ਮੈਂ ਦੇਖਿਆ ਕਿ ਫਰੋਡ ਬਹੁਤ ਜ਼ਿਆਦਾ ਹੁੰਦਾ, ਲੋਕ ਡਰਦੇ ਨੇ ਉਸ ਫਰੋਡ ਦੇ ਉੱਤੋਂ, ਕਿਉਂਕਿ ਲੋਕ ਬੜਾ ਬਲੀਵ ਕਰਦੇ ਨੇ, ਕਿਉਂਕਿ ਸਾਰੀ ਉਮਰ ਦੀ ਉਹਨਾਂ ਦੀ ਇੱਕ ਜਮ੍ਹਾਂ ਪੂੰਜੀ ਹੁੰਦੀ ਹੈ ਜਿਸ ਨੂੰ ਉਹ ਇੱਕ ਇਨਵੈਸਟਮੈਂਟ ਦੇ ਰੂਪ 'ਚ ਖਰਚਦੇ ਨੇ, ਪਰ ਉਹਨਾਂ ਦੇ ਨਾਲ ਅਖੀਰ ਕਈ ਵਾਰੀ ਫਰੋਡਸ ਹੋ ਜਾਂਦੇ ਨੇ। ਕ੍ਰੀਡਾਈ ਜਾਂ ਫਿਰ ਰੇਰਾ ਦੇ ਰਸਤੇ ਉਹ ਵਾਕਈ ਬਚਾਅ ਕੀਤਾ ਜਾ ਸਕਦਾ ਜਾਂ ਫਿਰ ਸੇਫ ਹੀ ਰਹਿੰਦਾ?
ਸੀ, ਕ੍ਰੇਡਾਈ ਦਾ ਜਿਹੜਾ ਲੋਗੋ ਹੈ ਜੇ ਲੱਗਾ ਹੁੰਦਾ ਤਾਂ ਉਹ ਇੱਕ ਮਾਨਤਾ ਹੁੰਦੀ ਹੈ, ਸੇਫ ਸਾਈਡ।
ਸੇਫ ਸਾਈਡ ਮੰਨ ਸਕਦੇ ਆ। ਹੂੰ
ਦੂਸਰੀ ਗੱਲ ਹੈ, ਕ੍ਰੇਡਾਈ ਦੇ ਜਿਹੜੇ ਡਿਵੈਲਪਰਸ ਹੈ ਸਾਰੇ ਰੈਰਾ ਰਜਿਸਟਰਡ ਹੈ। ਤੀਸਰੀ ਗੱਲ, ਅਪਰੂਵਡ ਪ੍ਰੋਜੈਕਟਸ ਕਰਦੇ ਹੈ।
ਹਾਂ
ਇਹ ਸਾਰੀਆਂ ਜੇ ਮਾਨਤਾਵਾਂ ਹੁੰਦੀਆਂ ਤੇ ਉਹਦੇ 'ਚ ਫਰਾਡ ਵਾਲੀ ਕੋਈ ਐਡੀ ਲੰਬੀ ਚੌੜੀ ਸਕੋਪ ਨਹੀਂ ਹੁੰਦਾ ਜੀ, ਔਰ ਨਾ ਹੀ ਕ੍ਰੇਡਾਈ ਇਹਨਾਂ ਚੀਜ਼ਾਂ ਨੂੰ ਅਲਾਊ ਕਰਦੀ ਹੈ।
ਹੂੰ
ਪਰ ਅ, ਕਿਤੇ ਨਾ ਕਿਤੇ ਕੁਝ ਥੋੜ੍ਹਾ ਬਹੁਤਾ ਕਿਤੇ ਡਿਲੇਜ਼ ਹੋ ਜਾਂਦੀਆਂ, ਕਿਤੇ ਕੁਝ ਹੋ ਜਾਂਦਾ, ਉਹ ਚੀਜ਼ਾਂ ਵੀ ਹਾਂ ਵੈਲਿਡ ਰੀਜ਼ਨ ਕਰਕੇ ਉਹ ਵੀ ਆਉਣ ਵਾਲੇ ਟਾਈਮ 'ਚ ਕਰੈਕਟ ਹੋ ਜਾਣਗੀਆਂ।
ਉਹ ਵੈਲਿਡ ਰੀਜ਼ਨ ਕਰਕੇ। ਹੂੰ ਹੂੰ
ਪਰ
ਯਾਨੀ ਕਿ ਬੰਦਾ ਜੀ
ਇਨਵੈਸਟਰ ਇਨਵੈਸਟਰ ਜਾਂ end user, I think they are very wise.
ਹੂੰ
ਉਹ ਇਹਨਾਂ ਸਾਰੇ ਪੈਟਰ ਪੈਰਾਮੀਟਰਸ ਨੂੰ ਵੇਖ ਕੇ ਚੱਲਦੇ ਆ ਥਿੰਗਸ।
ਫੇਰ ਹੀ ਚੱਲਦਾ। ਯਾਨੀ ਕਿ ਜੋ ਤੁਸੀਂ ਦੱਸ ਰਹੇ ਹੋ ਉਸ ਮੁਤਾਬਿਕ ਤੇ ਬੰਦਾ ਐ ਕਾਲਰ ਸਾਫ਼ ਕਰਕੇ ਆਪਣਾ ਆਰਾਮ ਨਾਲ ਯਕੀਨ ਕਰਕੇ ਲੈ ਸਕਦਾ ਕਿ ਹਾਂ ਬਈ, ਇਹ ਸਭ ਚੀਜ਼ਾਂ ਚੋਂ ਆਪਾਂ ਨਿਕਲ ਗਏ ਹਾਂ, ਹੁਣ ਸਾਨੂੰ ਕੋਈ ਖਤਰਾ ਨਹੀਂ।
hundred percent ਜੀ, hundred percent, yes yes.
ਬਿਲਕੁਲ। sustainable ਜਿਹੜੀ ਹੈ Development ਹੈ, ਉਹ ਬਹੁਤ ਜ਼ਰੂਰੀ ਹੈ। ਇਸ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਇਸ ਨੂੰ ਅੱਗੇ ਲੈ ਕੇ ਚੱਲਦੇ ਹੋ, ਕਿਸ ਤਰ੍ਹਾਂ ਤੁਸੀਂ ਇਸ ਦੇ ਵਿੱਚ ਵੀ ਯੋਗਦਾਨ ਪਾਉਂਦੇ ਹੋ?
ਦੇਖੋ ਜੀ, sustainable is a living style now.
ਹੂੰ
ਪਹਿਲਾਂ ਕੀ ਹੁੰਦਾ ਸੀ ਜੀ, ਸਸਟੇਨੇਬਲ ਜਾਂ ਗ੍ਰੀਨ ਬਿਲਡਿੰਗਸ ਦਾ ਕੀ ਕਨਸੈਪਟ ਹੁੰਦਾ ਸੀਗਾ ਕਿ ਅ, ਇੱਕ ਬੰਦੇ ਨੇ ਆਪਣੇ ਘਰ ਨੂੰ ਹਰਾ ਕਰਤਾ, ਉਹ ਬੰਦੇ ਦੂਜੇ ਨੇ ਕਹਿਣਾ ਜੀ ਗ੍ਰੀਨ ਕਲਰ ਕੀਤਾ, ਉਹ ਕਹਿੰਦਾ ਜੀ ਤੁਸੀਂ ਗ੍ਰੀਨ ਕਰਤਾ ਜੀ ਐਨਵਾਇਰਮੈਂਟ ਨੂੰ।
ਹੂੰ ਹੂੰ ਹੂੰ
ਜਦੋਂ ਅੱਜ ਅਸੀਂ ਨੈਟ ਜ਼ੀਰੋ ਤੇ ਜਾਂਦੇ ਹਾਂ।
ਹੂੰ
ਮੈਂ ਇੰਡੀਅਨ ਗ੍ਰੀਨ ਬਿਲਡਿੰਗ ਕੌਂਸਲ ਦੇ ਨਾਲ ਵੀ ਜੁੜਿਆ ਹਾਂ।
ਹੂੰ
I am heading that organization also for North. ਉਹਦੇ ਵਿੱਚ ਜਿਹੜਾ ਮੇਨ ਹੈ ਜੀ ਕਿ we have to take care of the sustainable development, which is the need of hour, it is the future.
ਹੂੰ ਹੂੰ
ਜੇ ਸਸਟੇਨੇਬਲ ਦੀ ਗੱਲ ਕਰਦੇ, ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਇਹ 'ਚ ਕੰਟਰੀਬਿਊਟ ਕਰਦੀਆਂ।
ਹੂੰ
Plantation, of course we have to plant more trees.
ਬਿਲਕੁਲ
Then water circulation, recirculation, it is required. Rain water, ਅੱਜ ਦੀ ਡੇਟ 'ਚ ਬਰਸਾਤਾਂ ਹੋ ਰਹੀਆਂ ਹੈ ਸਾਰੇ ਇੰਡੀਆ 'ਚ, ਰੇਨ ਵਾਟਰ ਹਾਰਵੈਸਟਿੰਗ ਸਿਸਟਮ ਉਹ ਮੈਂਡੇਟਰੀ ਹੈ।
ਬਿਲਕੁਲ, ਰੇਨ ਵਾਟਰ ਹਾਰਵੈਸਟ ਕਰਨਾ ਬਹੁਤ ਜ਼ਰੂਰੀ ਹੈ। ਜੀ। ਹੂੰ
ਪ੍ਰੋਜੈਕਟਸ ਵੀ ਮੈਂਡੇਟਰੀ ਹੈ, ਘਰਾਂ 'ਚ ਵੀ ਮੈਂਡੇਟਰੀ ਹੈ।
ਹੂੰ
Then light, we should see that the uh, daylight is properly taken care.
ਹੂੰ
Air, ਜੇ ਅਸੀਂ ਏਅਰ ਦੀ ਕ੍ਰਾਸ ਵੈਂਟੀਲੇਸ਼ਨ ਰੱਖਾਂਗੇ ਤੇ ਫਿਰ ਸਾਨੂੰ ਜਿਹੜੀ ਹੈਗੀ ਹੈ ਏਸੀਜ਼ ਦੀ ਜਿਹੜੀ ਸਾਡੀ ਹੈ ਨੈਸੈਸਿਟੀ ਘਟੇਗੀ, ਉਹਦੇ ਨਾਲ ਟੈਂਪਰੇਚਰ ਕੰਟਰੋਲ ਹੋਏਗੀ।
Cross ventilation ਬਹੁਤ ਜ਼ਰੂਰੀ ਹੈ। ਹਾਂ ਘਟੇਗੀ। ਹੂੰ
ਫਿਰ ਛੋਟੀਆਂ ਛੋਟੇ ਪੈਰਾਮੀਟਰਸ ਹੈ, ਜਿਸ ਤਰ੍ਹਾਂ ਅ, ਕਿਸੇ ਜ਼ਮਾਨੇ 'ਚ ਛੱਤ ਦੇ ਉੱਤੇ ਕਾਲਾ ਪੱਥਰ ਲਾਇਆ ਜਾਂਦਾ ਸੀਗਾ, ਜੇ ਉਹਨੂੰ ਤੁਸੀਂ ਰਿਪਲੇਸ ਕਰ ਦਿਓ ਵਿਦ ਵਾਈਟ ਔਰ ਗ੍ਰੇ ਲਾਈਟ ਕਲਰ, ਤੇ ਉਹਦੇ ਨਾਲ ਜਿਹੜੀ ਇਹ ਹੀਟ ਅਬਜ਼ੌਰਪਸ਼ਨ ਘਟੇਗੀ ਤੇ ਨੇਚਰਲੀ ਏਸੀ ਘੱਟ ਯੂਜ਼ ਹੋਏਗਾ।
ਬਿਲਕੁਲ ਹੂੰ ਹੂੰ ਉਹ ਘਟੇਗੀ। ਹੂੰ ਹੂੰ
So these are small small parameters which all able bodied can do.
ਹੂੰ
Then the materials are also sustainable materials are also available.
ਅੱਛਾ
Architects are working with the eco vision.
ਹਾਂ ਹਾਂ
So these all contribute for the making of the sustainable world, which is also being promoted by CREDAI, and Indian Green Building Council is on the top of the uh, that Yeah.
That's great, sir. ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਕੀਮਤੀ ਸਮਾਂ ਤੁਸੀਂ ਦਿੱਤਾ ਔਰ ਇਸ ਤੇ ਬਹੁਤ ਡੂੰਘਾਈ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਉਮੀਦ ਕਰਦਾ ਅ, ਤੁਸੀਂ ਵੀ ਜੋ ਵੀ ਤੁਹਾਡੇ ਕੁਐਸਚਨਸ ਹੋਣਗੇ, ਜੋ ਤੁਹਾਡੇ ਮਨ ਦੇ ਵਿੱਚ ਸਵਾਲ ਹੋਣਗੇ, ਜ਼ਾਹਿਰ ਜਿਹੀ ਗੱਲ ਹੈ ਕਈ ਵਾਰੀ ਸਾਨੂੰ ਸਮਝ ਨਹੀਂ ਲੱਗਦਾ ਕਿ ਅਸੀਂ ਇਹ ਸਵਾਲ ਕਰੀਏ ਤੇ ਕਰੀਏ ਕਿਹਦੇ ਨਾਲ, ਪਰ ਅੱਜ ਜਿਹੜਾ ਇਸ ਇੰਟਰਵਿਊ ਦੇ ਜ਼ਰੀਏ ਮੈਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲਿਆ ਔਰ ਤੁਸੀਂ ਵੀ ਯਕੀਨਨ ਆਪਣੇ ਜਿਹੜੇ ਸਵਾਲ ਹੈ ਉਹਨਾਂ ਦੇ ਜਿਹੜੇ ਜਵਾਬ ਨੇ ਉਹ ਜ਼ਰੂਰ ਹਾਸਲ ਕਰ ਲਏ ਹੋਣਗੇ। ਸੋ ਜਗਜੀਤ ਜੀ, ਤੁਸੀਂ ਵੀ ਇੱਥੇ ਆਏ, ਸਾਡੇ ਨਾਲ ਆਪਣੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ thank you.
Thank you so much. Thank you. Yeah. Yeah. It is always pleasure to use these platforms which connect us with the, the entire world, and ਜਿੱਥੇ ਵੀ ਪੰਜਾਬੀ ਹੈ, ਪੰਜਾਬੀਅਤ ਜਿੰਦਾਬਾਦ।
ਹੂੰ ਜ਼ਿੰਦਾਬਾਦ। ਅੱਛਾ, ਇੱਥੋਂ ਮੈਨੂੰ ਦਲਜੀਤ ਚੇਤੇ ਆ ਗਏ ਨੇ। ਦਲਜੀਤ ਹਮੇਸ਼ਾ ਕਹਿੰਦੇ ਨੇ ਪੰਜਾਬੀ ਆ ਗਏ ਹੋਏ, ਤੇ ਤੁਹਾਡੇ ਨਾਲ ਜੇ ਮੈਂ ਗਲਤ ਨਾ ਹੋਵਾਂ ਮਾਝਾ ਲੱਗਦਾ ਹਨਾ ਤੁਹਾਡਾ ਸਰਨੇਮ ਮਾਝਾ, ਤੇ ਮੈਨੂੰ ਵੀ ਲੱਗਦਾ ਕਿਉਂਕਿ ਮੈਂ ਵੀ ਮਝੈਲ ਹਾਂ, ਮੈਂ ਵੀ ਅੰਮ੍ਰਿਤਸਰ ਦਾ ਹਾਂ, ਤੇ ਜਿਹੜੇ ਮਾਝੇ ਵਾਲੇ ਨੇ ਉਹ ਕਿਸ ਤਰ੍ਹਾਂ ਕੰਟਰੀਬਿਊਸ਼ਨ ਕਰਦੇ ਨੇ, ਜਿਹੜਾ ਆਪਣਾ ਯੋਗਦਾਨ ਦਿੰਦੇ ਨੇ, ਇਹਦੇ ਬਾਰੇ ਦੱਸਣਾ ਜਰਾ।
ਜੀ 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 ਜੀ। ਮਾਝੇ ਵਾਲੇ ਬੇਸਿਕਲੀ ਜਿਹੜੇ ਥੋਰੋਲੀ ਕਮਿਟਡ ਹੈ ਤੇ entire Punjabi community is thoroughly committed, ਪਰ ਮਝੈਲ ਜਰਾ ਕੁ ਸਟਰੋਂਗਲੀ ਕਮਿਟਡ ਹੁੰਦੇ ਆ ਕਿ ਆਪਣੇ ਵਰਲਡ ਨੂੰ ਪੂਰਾ ਕਰਨ 'ਚ ਪੱਕੇ।
ਅੱਛਾ। ਹਾਂ, ਪੱਕੇ। ਹਾਂ,
ਤੇ ਜਿਸ ਤਰ੍ਹਾਂ ਦਲਜੀਤ ਜੀ ਕਹਿੰਦੇ ਆ ਜੀ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ, ਤੇ ਮੈਂ ਸਮਝਦਾ ਕਿ ਪ੍ਰਮਾਤਮਾ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ ਕੰਟਰੀਬਿਊਟ ਕਰਨ ਵਾਸਤੇ, ਤੇ ਅਸੀਂ ਪੈਦਾ ਹੋਏ ਹਾਂ ਕੰਟਰੀਬਿਊਟ ਕਰਨ ਵਾਸਤੇ for the development of the country, for the welfare of the community and the ਪੰਜਾਬੀਅਤ। ਪੰਜਾਬੀ ਜਿੰਦਾਬਾਦ।
ਜ਼ਿੰਦਾਬਾਦ। ਸੋ ਜੀ, ਇਹਨੇ ਸ਼ਬਦਾਂ ਦੇ ਨਾਲ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਂਦਾ। ਅਗਲੇ Real estate ਦੇ ਐਪੀਸੋਡ ਦੇ ਵਿੱਚ ਕੁਝ ਹੋਰ ਨਵਾਂ ਖਾਸ ਲੈ ਕੇ ਆਵਾਂਗੇ। ਫਿਲਹਾਲ ਮੈਨੂੰ ਜਾਣੀ ਕਿ ਸਿਮਰਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।